ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਰਾ। ਤੁਸੀਂ ਦੇਖਿਆ ਕਿ ਵਿਧਾਨ ਸਭਾ ਚੋਣਾਂ ਆਈਆਂ, ਅਸੀਂ ਕਪੂਰਥਲਾ ਦੇ ਵਿੱਚ ਖੜੇ ਹਾਂ ਜਿੱਥੇ ਕਿ ਇੱਕ ਇਤਿਹਾਸ ਪੂਰਾ ਰਚਿਆ ਗਿਆ। ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤ*ਪਾਲ ਸਿੰਘ, ਜਿਨ੍ਹਾਂ ਤੇ ਐਨ ਐਸ ਏ ਲੱਗੀ ਹੋਈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਅੱਜ ਦੇਖੋ ਕਿੰਨਾ ਭਾਰੀ ਵੋਟਾਂ ਦੇ ਵਿੱਚ ਜਿੱਤੇ ਨੇ। ਅਸੀਂ ਉਹਨਾਂ ਦੇ ਜਿੰਨੇ ਵੀ ਸਮਰਥਕ ਨੇ, ਇਹ ਭਾਈ ਜੱਗਾ ਸਿੰਘ ਜੀ ਜਾਂ ਉਹਨਾਂ ਦੇ ਹੋਰ ਜਿਹੜੇ ਭਾਈ ਇਹ ਸੋਨਾ ਜੀ, ਸਾਰੇ ਖੜੇ ਨੇ। ਅਸੀਂ ਉਹਨਾਂ ਦੇ ਕੋਲ ਅੱਜ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਨੀ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ Sky News Punjab.
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਭਾਈ ਅੰਮ੍ਰਿਤ*ਪਾਲ ਸਿੰਘ ਜੀ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਇੱਕ ਇਤਿਹਾਸ ਪੈਦਾ ਹੋ ਗਿਆ ਕਿ ਦੇਖੋ ਜੇਲ੍ਹ ਦੇ ਵਿੱਚ ਹੀ ਜਿੱਤ ਗਏ, ਉਹਨਾਂ ਨਾਲ ਕੀ ਸਮਰਥਕ ਆ, ਕਿੱਦਾਂ ਦਾ ਤੁਹਾਨੂੰ ਅੱਜ ਮਹਿਸੂਸ ਹੋ ਰਿਹਾ ਕਿ ਇੰਨੇ ਤਗੜੇ ਤਗੜੇ ਇੱਥੇ ਲੀਡਰ ਆਏ, ਪੈਸੇ ਵੋਟਾਂ ਵੋਟਾਂ ਦੇ ਕੇ, ਵੋਟਾਂ ਜਿਹੜੀਆਂ ਪੈਸੇ ਨਾਲ ਵੰਡੀਆਂ, ਸ਼ਰਾਬਾਂ ਨਾਲ ਵੰਡੀਆਂ, ਔਰ ਇੱਦਾਂ ਹੀ ਉਹ ਜਿੱਤੇ ਆ, ਕੀ ਕਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਡੀ ਤਗੜੀ ਸਿਆਸਤ ਹੋਈ ਹੈ ਨਾ ਕਪੂਰਥਲੇ ਦੇ ਵਿੱਚ, ਬੜਾ ਕੁਛ ਹੋਇਆ ਪਿਛਲੇ ਕੁਝ ਸਮੇਂ 'ਚ ਹੀ। ਹਨੂੰਮਾਨ ਮੰਦਿਰ ਦੀ ਕੰਧ 'ਤੇ ਭਾਈ ਸਾਹਿਬ ਦੇ ਪੋਸਟਰ ਲਾ ਦੇਣੇ, ਉਹ ਮਤਲਬ ਇੱਦਾਂ ਦੀਆਂ ਗੱਲਾਂ ਕੀਤੀਆਂ ਵੀ ਜਿਹੜੀ ਸ਼ਰਾਰਤ ਕਰਨੀ ਹੈ ਨਾ, ਉਹ ਅਸੀਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਸਾਡੇ ਨਾਲ ਵੀਰ ਸੀ, ਕਪਲ ਸੀ, ਹੋਰ ਮੁੰਡੇ ਸੀਗੇ, ਜਾ ਕੇ ਅਸੀਂ ਆਪ ਲਾਏ। ਫਿਰ ਉਹ ਆਪਣਾ ਐਸਸੀ ਭਾਈਚਾਰੇ ਬਾਰੇ ਗਲਤ ਬੋਲਿਆ, ਬਹੁਤ ਕੁਛ ਬੋਲਿਆ, ਆਪੇ ਚੈਟ ਬਣਾ ਕੇ ਬੜਾ ਬੜਾ ਹੀ ਯਤਨ ਕੀਤੇ ਢਾਹ ਲਾਉਣ ਲਈ, ਪਰ ਬੜੀ ਕਿਰਪਾ ਰਹੀ ਆ ਵਾਹਿਗੁਰੂ ਦੀ, ਸ਼ਾਂਤੀ ਦੇ ਨਾਲ ਬੜਾ ਵਧੀਆ ਮਾਹੌਲ ਰਿਹਾ ਅਤੇ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਚੜ੍ਹਦੀ ਕਲਾ 'ਚ ਸੰਪੂਰਨ ਹੋ ਗਈ ਆ। ਅਤੇ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਵੀਰਾਂ ਨੇ, ਸਾਡੀਆਂ ਮਾਵਾਂ ਨੇ ਜਿਹੜੀਆਂ ਅਸੀਸਾਂ ਦਿੱਤੀਆਂ ਸੀਗੀਆਂ ਨਾ, ਉਹ ਅੱਜ ਕੰਮ ਆਈਆਂ, ਜਿਹੜੀਆਂ ਨਸ਼ੇ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਦੁਨੀਆ ਤਰਾਹ ਤਰਾਹ ਕਰਨ ਡਈ ਆ, ਬੱਚੇ ਨੌਜਵਾਨੀ ਲੁੱਟਾਂ ਖੋਹਾਂ। ਸਾਡੀ ਰੋਡ ਇੱਦਾਂ ਦੀ ਆਈ ਵੀ ਮਤਲਬ ਇਕੱਲਾ ਰਾਤ ਨੂੰ ਮੁਲਾਜ਼ਮ ਵੀ ਪ ਦੋ ਪੀ ਸੀ ਆਰ ਵਾਲੇ ਨਹੀਂ ਲੰਘਦੇ ਇੱਥੋਂ, ਇੱਦਾਂ ਦੇ ਹਾਲਾਤ ਹੋਏ ਪਏ ਆ ਸ਼ਹਿ ਮਤਲਬ ਸ਼ਹਿਰ ਦੇ। ਅਤੇ ਇਸ ਕਰਕੇ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਭਾਈ ਅੰਮ੍ਰਿਤ*ਪਾਲ ਸਿੰਘ ਹੁਣ ਬਾਹਰ ਆਉਣਗੇ ਅਤੇ ਬੜੀਆਂ ਉਮੀਦਾਂ ਸਾਰੇ ਸਿੰਘਾਂ ਨੂੰ, ਸਾਰੀ ਸੰਗਤ ਨੂੰ ਵੀ ਉਹ ਕੁਛ ਚੰਗਾ ਕਾਰਜ ਕਰਨਗੇ ਜੀ ਭਾਈਚਾਰਕ ਸਾਂਝ।
ਜਿਸ ਤਰ੍ਹਾਂ ਦੇਖਿਆ ਕਿ ਜਦੋਂ ਵੀ ਕੋਈ ਐਮ ਪੀ ਬਣਦਾ ਜਾਂ ਕੋਈ ਐਮ ਐਲ ਏ, ਐਮ ਪੀ ਦੀ ਚੋਣ ਆ, ਲੋਕ ਬੜੇ ਜਸ਼ਨ ਮਨਾਉਂਦੇ, ਢੋਲ ਵਜਾਉਂਦੇ ਔਰ ਕਈ ਸ਼ਰਾਬਾਂ ਚੱਲਦੀਆਂ, ਮੁਰਗੇ ਚੱਲਦੇ, ਕਈ ਕੁਝ ਚੱਲਦੇ, ਕੋਈ ਇੱਦਾਂ ਦਾ ਮਾਹੌਲ ਨਹੀਂ ਇਹ ਕੋਈ ਦੇਖਿਆ ਜੇ ਸਾਡੀ ਟੀਮ ਦੇ ਕਿਤੇ ਵੀ ਕੋਈ ਇੱਦਾਂ ਦਾ ਮਾਹੌਲ ਨਹੀਂ ਬਣਿਆ।
ਸ਼ਹੀਦੀ ਦਿਹਾੜੇ ਚੱਲ ਰਹੇ ਜੀ, ਇੱਕ ਜੂਨ ਨੂੰ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਸਾਰੀ ਸੰਗਤ ਨੂੰ ਪਤਾ ਜੀ। ਅਤੇ ਬੜੀ ਸਿਆਣਪ ਆ ਜੀ ਸਾਰੇ ਸਾਡੇ ਵੀਰਾਂ ਨੇ ਅੱਜ ਦਿਖਾਈ ਆ ਕਿ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਅਤੇ ਅਸੀਂ ਸ਼ਾਂਤਮਈ ਸਿਮਰਨ ਕਰਦੇ ਆਪਣੇ ਪੜਾਅ 'ਤੇ ਵਾਪਸ ਆ ਗਏ ਹਾਂ ਜੀ। ਅਤੇ ਅਗਾਂਹ ਤੋਂ ਵੀ ਅਸੀਂ ਇਹੋ ਹੀ ਸੋਚਦੇ ਕੁਛ ਚੰਗਾ ਕਰਕੇ ਦਿਖਾਵਾਂਗੇ ਸਮਾਜ ਨੂੰ, ਤਾਂ ਕਿ ਲੋਕ ਇਸ ਚੀਜ਼ ਦੀ ਖੁਸ਼ੀ ਮਨਾਉਣ, ਅਸੀਂ ਨਾ ਮਨਾਈਏ ਇਸ ਚੀਜ਼ ਦੀ ਖੁਸ਼ੀ।
ਤਰ੍ਹਾਂ ਦੇਖਿਆ ਕਿ ਜਿਹੜੇ ਕਿ ਲੋਕ ਆ ਕਪੂਰਥਲਾ ਦੇ ਵਿੱਚ ਇੰਨਾ ਇੰਨੀ ਵੱਡੀ ਸਿਆਸਤ ਰਹੀ ਇੱਥੇ, ਜਿਹੜੇ ਜਿੰਨਿਆਂ ਨੇ ਵੀ ਰਾਜ ਕੀਤਾ ਕਪੂਰਥਲੇ ਨੂੰ, ਬੜੇ ਬੜੇ ਲੀਡਰਾਂ ਨੇ ਕਿ ਸਵਰਗ ਬਣਾਵਾਂਗੇ ਜਾਂ ਕਪੂਰਥਲੇ ਨੂੰ ਅਸੀਂ ਇੱਦਾਂ ਕਰਾਂਗੇ, ਪਰ ਹੁਣ ਜਦੋਂ ਭਾਈ ਅੰਮ੍ਰਿਤ*ਪਾਲ ਜੇਲ੍ਹ ਚੋਂ ਬਾਹਰ ਆਉਣਗੇ ਜਾਂ ਉਹ ਆਪਣੀ ਸੀਟ 'ਤੇ ਬੈਠਣਗੇ, ਮੰਤਰੀ ਮੰਡਲ 'ਚ ਵਿਧਾਨ ਸਭਾ ਜਾਣਗੇ, ਸਭ ਤੋਂ ਪਹਿਲਾ ਮੁੱਦਾ ਕਪੂਰਥਲੇ ਦਾ ਜਾਂ ਖਡੂਰ ਸਾਹਿਬ ਹਲਕੇ ਦਾ ਕੀ ਹੋ?
ਦੇਖੋ ਜੀ, ਸ਼ੁਰੂ ਤੋਂ ਸਰਕਾਰਾਂ ਨੇ ਇੱਕ ਨੈਰੇਟਿਵ ਕ੍ਰੀਏਟ ਕੀਤਾ ਹੋਇਆ।
ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਸ਼ੁਰੂ ਕੀਤੀ, ਇੱਕ ਨੈਰੇਟਿਵ ਕ੍ਰੀਏਟ ਕੀਤਾ ਕਿ ਇਹ ਬੰਦਾ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਊਗਾ, ਇਹ ਟੈਰਰਿਜ਼ਮ ਫੈਲਾਊਗਾ, ਅੱਤਵਾਦ ਲੈ ਕੇ ਆਊਗਾ, ਜਦ ਕਿ ਸਰਕਾਰਾਂ ਆਲਰੇਡੀ ਟੈਰਰਿਜ਼ਮ ਚਲਾ ਰਹੀਆਂ, ਨਸ਼ੇ ਦਾ ਟੈਰਰਿਜ਼ਮ, ਨਸ਼ੇ ਦਾ ਅੱਤਵਾਦ ਜਿਹੜਾ ਕਿ ਲੱਖਾਂ ਹੀ ਮੁੰਡਿਆਂ ਨੂੰ ਖਾ ਗਿਆ, ਮਾਵਾਂ ਦੀਆਂ ਝੋਲੀਆਂ ਖਾਲੀ ਕਰਤੀਆਂ, ਸਾਡੀਆਂ ਭੈਣਾਂ ਵਿਧਵਾ ਕਰ ਦਿੱਤੀਆਂ ਇਸ ਅੱਤਵਾਦ ਨੇ, ਨਸ਼ੇ ਦੇ ਅੱਤਵਾਦ ਨੇ। ਤੇ ਨਸ਼ੇ ਦੇ ਅੱਤਵਾਦ ਨੂੰ ਅੱਜ ਤੱਕ ਕਿਸੇ ਮੰਤਰੀ ਨੇ, ਕਿਸੇ ਮਿਨਿਸਟਰ ਨੇ, ਕਿਸੇ ਐਮ ਐਲ ਏ ਨੇ, ਕਿਸੇ ਐਮ ਪੀ ਨੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ? ਜਦ ਕਿ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਇਹ ਅਸੀਂ ਬੇਅਦਬੀਆਂ ਦਾ ਮਸਲਾ ਹੱਲ ਕਰਾਵਾਂਗੇ, ਅਸੀਂ ਇੱਕ ਹਫ਼ਤੇ ਵਿੱਚ ਨਸ਼ਾ ਬੰਦ ਕਰ ਦਾਂਗੇ। ਕਿੱਥੇ ਨਸ਼ਾ ਬੰਦ ਹੋਇਆ? ਬੇਅਦਬੀਆਂ ਅੱਜ ਵੀ ਹੋ ਰਹੀਆਂ। ਇੱਥੇ ਇਲੈਕਸ਼ਨ ਦੇ ਵਿੱਚ ਮੰਦਰ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਤੇ ਚਲੋ ਇੱਕ ਸਾਡੀ ਭਾਈਚਾਰਕ ਸਾਂਝ ਸੀ। ਸਾਨੂੰ ਸਾਡੇ ਭਰਾਵਾਂ ਨੇ, ਹਿੰਦੂ ਵੀਰਾਂ ਨੇ ਫੋਨ ਕੀਤਾ ਵੀ ਆਹ ਦੇਖੋ ਇੱਥੇ ਅੰਮ੍ਰਿਤਪਾਲ ਸਿੰਘ ਦੇ ਤਿੰਨ ਸੌ ਪੋਸਟਰ ਇੱਕੋ ਕੰਧ ਤੇ ਮੰਦਰ ਦੀ ਤੇ ਲਾ ਦਿੱਤਾ ਗਿਆ।
ਕਿਹਨੇ ਲਗਾਏ?
ਇਹ ਇਹ ਨਹੀਂ ਪਤਾ ਚੱਲਿਆ, ਇਹ ਸਾਡੇ ਵਿਰੋਧੀ ਤਾਕਤਾਂ ਨੇ ਲਾਇਆ, ਵਿਰੋਧੀ ਤਾਕਤਾਂ ਨੇ ਕਿ ਤਾਂ ਕਿ ਇਹ ਮੰਦਰ ਵਿੱਚ ਸ਼ਰਾਰਤ ਕਰੀਏ ਤੇ ਹਿੰਦੂ ਜਿਹੜੀ ਵੋਟ ਆ ਉਹ ਅੰਮ੍ਰਿਤਪਾਲ ਦੀ ਖਰਾਬ ਹੋ ਜਾਵੇ।
ਸਭ ਤੋਂ ਪਹਿਲੋਂ ਆਪਾਂ ਕਿਹਨੂੰ ਮੰਨਦੇ ਨੇ? ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਜਿਤਾਇਆ ਕਿ ਪੈਸੇ ਨੇ ਜਿਤਾਇਆ? ਕਿਸ ਵੱਡੀ ਉਸ ਤਾਕਤ ਨੇ ਜਿਤਾਇਆ?
ਇਹ ਆ ਜਿਹੜੇ ਸਾਰੇ ਭਰਾ ਖੜੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਐਸਸੀ ਭਾਈਚਾਰੇ ਸਾਰਿਆਂ ਨੇ ਜਿਤਾਇਆ। ਨਾ ਮੈਂ ਜਿਤਾਇਆ ਤੇ ਨਾ ਕਿਸੇ ਹੋਰ ਨੇ, ਅਕਾਲ ਪੁਰਖ ਨੇ ਕਿਰਪਾ ਕੀਤੀ ਆ। ਅਕਾਲ ਪੁਰਖ ਨੇ ਕਿਰਪਾ ਕੀਤੀ ਆ ਤੇ ਇਹਨਾਂ ਸਾਰਿਆਂ ਦੀ ਉਸ ਸੋਚ ਨੇ ਜਿਤਾਇਆ ਕਿ ਨਹੀਂ ਅਸੀਂ ਨਸ਼ਾ ਖਤਮ ਕਰਨਾ ਆ, ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਣਾਏ ਰੱਖਣਾ ਆ, ਉਸ ਸੋਚ ਨੇ ਜਿਤਾਇਆ। ਇਹ ਸੋਚ ਜਿਹੜੀ ਮਹਾਰਾਜਾ ਦਲੀ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਸੀ, ਉਸ ਸੋਚ ਨੂੰ ਲੈ ਕੇ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੀਆਂ ਪੌੜੀਆਂ ਚੜੂਗਾ।
ਪਾਰਲੀਮੈਂਟ ਦੀਆਂ ਪੌੜੀਆਂ ਤਾਂ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਚੜੂਗੇ। ਜਦੋਂ ਵੀ ਕੋਈ ਮਿਨਿਸਟਰ ਬਣਦਾ ਜਾਂ ਕੋਈ ਐਮਪੀ ਬਣਦਾ ਵਾ, ਸਭ ਤੋਂ ਪਹਿਲਾਂ ਤਾਂ ਉਹਨੂੰ ਮੁੱਦਾ ਇਹ ਹੀ ਹੁੰਦਾ, ਜਦੋਂ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਫਿਰ ਉਹਦੇ ਦਿਮਾਗ 'ਤੇ ਪਰਦਾ ਪੈ ਜਾਂਦਾ ਵਾ। ਕਿੱਦਾਂ ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਦਾਂ ਤਾਂ ਨਹੀਂ ਕਰਨਗੇ?
ਜੇ ਪੈਸੇ ਦੀ ਗੱਲ ਹੁੰਦੀ ਤਾਂ ਫਿਰ ਅੰਮ੍ਰਿਤਪਾਲ ਸਿੰਘ ਜੀ ਦੁਬਈ 'ਚ ਬੈਠੇ ਬਹੁਤ ਪੈਸਾ ਕਮਾ ਰਹੇ ਸੀ, ਬਹੁਤ ਉਹਨਾਂ ਦੇ ਟਰਾਲੇ ਚੱਲ ਰਹੇ ਸੀ। ਇੱਦਾਂ ਦੀ ਨਹੀਂ, ਉਹ ਚੰਗੀ ਸੋਚ ਲੈ ਕੇ ਆਏ ਸੀ। ਪੰਜਾਬ ਦੇ ਪ੍ਰਤੀ ਉਹ ਚਿੰਤਤ ਸੀਗੇ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਿਨ ਬ ਦਿਨ ਵੱਧ ਰਿਹਾ, ਚੌਦਾਂ ਸਾਲ ਦਾ ਬੱਚਾ ਨਸ਼ਾ ਕਰ ਰਿਹਾ ਹੈ ਨਾ, ਉਸ ਗੱਲ ਨੂੰ ਲੈ ਕੇ ਜੇ ਉਹ ਜੇ ਉਹ ਆਏ ਸੀਗੇ, ਸੋਚ ਲੈ ਕੇ ਆਏ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਮੇਨ ਕੋਹੜ ਆ, ਉਸ ਨਸ਼ੇ ਨੂੰ ਖਤਮ ਕਰਨ ਦੇ ਲਈ ਆਏ ਸੀ। ਉਹ ਕੋਈ ਪੈਸੇ ਦੀ ਖਾਤਰ ਨਹੀਂ ਸੀ ਆਏ। ਤੇ ਹੁਣ ਵੀ ਉਹ ਐਮਪੀ ਬਣ ਕੇ ਲੋਕ ਭਲਾਈ ਦੇ ਚੰਗੇ ਕੰਮ ਕਰਨਗੇ।
ਤੁਸੀਂ ਵੀ ਹਰੇਕ ਲੀਡਰਾਂ ਦੇ ਵਿੱਚ ਵਿਚਰਦੇ ਹੋ, ਹਰੇਕ ਨਾਲ ਤੁਹਾਡੀ ਵੀ ਸਾਂਝਦਾਰੀ ਸਭ ਕੁਛ। ਅੱਜ ਤੱਕ ਕਪੂਰਥਲਾ ਦੇ ਵਿੱਚ ਇੰਨੇ ਲੀਡਰ ਰਹੇ, ਆਪਣੇ ਜਸਵੀਰ ਸਿੰਘ ਡਿੰਪਾ ਵੀ ਐਮਪੀ ਰਹੇ, ਮੁੜ ਕੇ ਜਦੋਂ ਇਲੈਕਸ਼ਨ ਆਉਂਦੀ ਉਦੋਂ ਹੀ ਦਿਖਦੇ ਨੇ। ਐਮ ਐਲ ਏ ਸਾਹਿਬ ਵੀ ਆਪਣੇ ਤੇ ਉਹਨਾਂ ਨੇ ਕਪੂਰਥਲੇ ਨੂੰ ਸਵਰਗ ਬਣਾਉਣ, ਪਰ ਹਾਲੇ ਤੱਕ ਕੁਛ ਨਹੀਂ ਬਣਿਆ। ਕਪੂਰਥਲੇ ਦਾ ਮੁੱਦਾ ਕੀ ਹੋਵੇਗਾ? ਇੱਕ ਹਸਪੀਟਲ ਦੇ ਵਿੱਚ ਕਪੂਰਥਲਾ ਦੇ ਉਹ ਆਈ ਸੀ ਯੂ ਬਣਿਆ, ਚਿੱਟਾ ਹਾਥੀ ਬਣ ਕੇ ਤਿਆਰ ਹੈਗਾ, ਡਾਕਟਰ ਇਹਨਾਂ ਦੇ ਕੋਲ ਤਿਆਰ ਨਹੀਂ। ਸਰ ਜਿਹਨੂੰ ਵੀ ਪੁੱਛ ਲਓ ਉਹ ਕਹਿੰਦੇ ਜੀ ਮੇਰੀ ਸਰਕਾਰ ਹੈ ਨਹੀਂ ਕਿਤੇ।
ਕੀ ਮੁੱਦਾ ਹੋਵੇ?
ਆਮ ਆਦਮੀ ਪਾਰਟੀ ਦਾ ਲੋਕਾਂ ਨੇ ਸਾਥ ਦਿੱਤਾ ਸੀ, ਆਮ ਆਦਮੀ ਪਾਰਟੀ ਲਈ ਲੋਕ ਭਲਾਈ ਦੇ ਕੰਮਾਂ ਲਈ ਆਈ ਸੀ, ਪਰ ਆਮ ਆਦਮੀ ਪਾਰਟੀ ਦੇ ਪੱਲੇ ਕੁਛ ਨਹੀਂ, ਨਾ ਕੋਈ ਹਲਕਾ ਇੰਚਾਰਜ ਆ, ਸੱਤ ਸੱਤ ਜਾਣੇ ਬੜੇ ਹਲਕਾ ਇੰਚਾਰਜ ਬਣੇ ਫਿਰਦੇ ਨੇ, ਹੈ ਨਾ ਜੀ, ਤੁਸੀਂ ਦੇਖਦੇ ਹੀ ਆ। ਹੁਣ ਅਸੀਂ ਚੰਗੀ ਸੋਚ ਨਾਲ ਜੁੜੇ ਹਾਂ, ਮਹਾਰਾਜ ਕਿਰਪਾ ਕਰੂਗਾ ਜੀ, ਚੰਗੇ ਐਮ ਪੀ ਸਾਡੇ ਲਿਆਵਾਂਗੇ ਅਤੇ ਉਹ ਲੋਕ ਭਲਾਈ ਦੇ ਕੰਮ ਕਰਨਗੇ।
ਫੋਨ ਚੱਕਣਗੇ ਉਹ ਜਦੋਂ?
ਅਸੀਂ ਬੈਠੇ ਹਾਂ, ਅਸੀਂ ਅਸੀਂ ਕਪੂਰਥਲੇ ਦੇ ਜਿੰਨੇ ਵੀਰ ਬੈਠੇ ਨੇ, ਅਸੀਂ ਸਾਰੇ ਕਪੂਰਥਲੇ ਦਾ ਜਿਹੜਾ ਮੁੱਦਾ ਹੋਊਗਾ ਅਸੀਂ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਵਾਂਗੇ, ਉਹ ਚੰਗੇ ਕੰਮ।
ਸਭ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਤੁਸੀਂ ਵੀ ਅੱਜ ਇਹਨਾਂ ਦੇ ਨਾਲ ਹੈਗੇ ਹੋ, ਅੰਮ੍ਰਿਤਪਾਲ, ਇਹ ਭਾਈ ਅੰਮ੍ਰਿਤਪਾਲ ਜਿੱਤ, ਇੰਨੀ ਵੱਡੀ ਜ਼ਿੰਦਗੀ ਦਾ ਇੱਕ ਇਤਿਹਾਸ ਬਣ ਗਿਆ, ਡਿਬਰੂਗੜ੍ਹ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ ਨੇ, ਕੀ ਕਹੋਗੇ?
ਇਹ ਸਾਰਿਆਂ ਦਾ ਪਿਆਰ ਹੈ ਜੀ, ਇਹ ਸਾਰਿਆਂ ਦਾ ਪਿਆਰ ਬੋਲਦਾ ਹੈ ਕਿ ਉਹ ਜੇਲ੍ਹ 'ਚ
ਸਾਰਿਆਂ ਦੇ ਪਿਆਰ ਬੋਲਦਾ ਕਿ ਤੁਹਾਡਾ ਵੀ ਨਹੀਂ ਬੋਲਦਾ?
ਸਾਡਾ ਵੀ ਬੋਲਦਾ ਔਰ ਸਾਰਿਆਂ ਦਾ ਬੋਲਦਾ ਜੀ। ਔਰ ਕਪੂਰਥਲਾ ਸ਼ਹਿਰ ਉਹ ਸ਼ਹਿਰ ਹੈ ਜਿੱਥੇ ਹਿੰਦੂ ਸਿੱਖ ਸ਼ੁਰੂ ਤੋਂ ਹੀ ਇਕੱਠੇ ਰਹੇ ਆ। ਅਸੀਂ ਇਕੱਠੇ ਸਕੂਲਾਂ 'ਚ ਪੜ੍ਹੇ ਹਾਂ, ਇਕੱਠੇ ਰਹੇ ਹਾਂ। ਜਦੋਂ ਭੱਦਰਕਾਲੀ ਮਾਤਾ ਦਾ ਮੇਲਾ।